ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਕੈਨੇਡਾ ਵਿੱਚ ਇੱਕ ਪੰਜਾਬੀ ਕੁੜੀ ਦੀ ਸੰਘਰਸ਼ ਭਰੀ ਕਹਾਣੀ। ਅੱਜ ਅਸੀਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਇੱਕ ਅਜਿਹੀ ਕੁੜੀ ਦੀ ਕਹਾਣੀ ਜਿਸ ਦਾ ਨਾਮ ਸੀ ਸਿਮਰਨ। ਸਿਮਰਨ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦੀ ਸੀ, ਜਿੱਥੇ ਉਸ ਦੇ ਪਿਤਾ ਇੱਕ ਸਧਾਰਨ ਕਿਸਾਨ ਸਨ ਅਤੇ ਮਾਤਾ ਘਰ ਦੇ ਕੰਮਕਾਜ ਸੰਭਾਲਦੀ ਸੀ। ਉਸ ਦਾ ਪਰਿਵਾਰ ਬਹੁਤ ਗਰੀਬ ਸੀ, ਪਰ ਸਿਮਰਨ ਦੇ ਸੁਪਨੇ ਬਹੁਤ ਵੱਡੇ ਸਨ। ਉਹ ਬਚਪਨ ਤੋਂ ਹੀ ਡਾਕਟਰ ਬਣਨਾ ਚਾਹੁੰਦੀ ਸੀ ਅਤੇ ਇਸ ਲਈ ਉਸਨੇ ਦਿਨ-ਰਾਤ ਪੜ੍ਹਾਈ ਵਿੱਚ ਮਿਹਨਤ ਕੀਤੀ। ਉਸ ਦੇ ਮਾਪਿਆਂ ਨੇ ਵੀ ਉਸ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਆਪਣੀ ਸਾਰੀ ਤਾਕਤ ਝੋਕ ਦਿੱਤੀ। ਉਹਨਾਂ ਨੇ ਆਪਣੀ ਥੋੜ੍ਹੀ ਜਿਹੀ ਬਚਤ ਸਿਮਰਨ ਦੀ ਪੜ੍ਹਾਈ ਤੇ ਲਗਾਈ ਤਾਂ ਜੋ ਉਹ ਆਪਣਾ ਭਵਿੱਖ ਸੁਧਾਰ ਸਕੇ। ਆਖਰਕਾਰ ਸਿਮਰਨ ਦੀ ਮਿਹਨਤ ਰੰਗ ਲਿਆਈ ਅਤੇ ਉਸ ਨੂੰ ਕੈਨੇਡਾ ਦੀ ਇੱਕ ਨਾਮੀ ਯੂਨੀਵਰਸਿਟੀ ਵਿੱਚ ਮੈਡੀਕਲ ਦੀ ਪੜ੍ਹਾਈ ਲਈ ਸਕਾਲਰਸ਼ਿਪ ਮਿਲ ਗਈ। ਇਹ ਖਬਰ ਸੁਣ ਕੇ ਉਸ ਦਾ ਪਰਿਵਾਰ ਖੁਸ਼ੀ ਨਾਲ ਝੂਮ ਉੱਠਿਆ, ਪਰ ਸਿਮਰਨ ਦੇ ਮਨ ਵਿੱਚ ਇੱਕ ਡਰ ਵੀ ਸੀ। ਉਸ ਨੂੰ ਪਤਾ ਸੀ ਕਿ ਵਿਦੇਸ਼ ਜਾ ਕੇ ਉਸ ਨੂੰ ਇਕੱਲੇ ਹੀ ਸਭ ਕੁਝ ਸੰਭਾਲਣਾ ਪਵੇਗਾ। ਨਵੀਂ ਥਾਂ, ਨਵੇਂ ਲੋਕ ਅਤੇ ਇੱਕ ਅਜਨਬੀ ਸੱਭਿਆਚਾਰ ਦਾ ਸਾਹਮਣਾ ਕਰਨਾ ਉਸ ਲਈ ਆਸਾਨ ਨਹੀਂ ਸੀ। ਪਰ ਉਸ ਦੇ ਮਨ ਵਿੱਚ ਇੱਕ ਠਾਣ ਸੀ, ਉਹ ਆਪਣੇ ਸੁਪਨੇ ਨੂੰ ਹਰ ਹਾਲ ਵਿੱਚ ਪੂਰਾ ਕਰੇਗੀ। ਜਦੋਂ ਸਿਮਰਨ ਕੈਨੇਡਾ ਪਹੁੰਚੀ ਤਾਂ ਸਭ ਕੁਝ ਉਸ ਦੀ ਸੋਚ ਤੋਂ ਵੀ ਵੱਖਰਾ ਸੀ। ਏਅਰਪੋਰਟ ਤੇ ਉਤਰਦੇ ਹੀ ਉਸ ਨੂੰ ਇੱਕ ਅਜੀਬ ਠੰਡ ਮਹਿਸੂਸ ਹੋਈ, ਜੋ ਉਸਨੇ ਪੰਜਾਬ ਦੀ ਗਰਮੀ ਵਿੱਚ ਕਦੇ ਨਹੀਂ ਸੀ ਮਹਿਸੂਸ ਕੀਤੀ। ਉਸ ਦੇ ਕੋਲ ਆਪਣਾ ਸਮਾਨ ਸੀ ਅਤੇ ਉਸ ਨੂੰ ਹੋਸਟਲ ਤੱਕ ਪਹੁੰਚਣ ਲਈ ਟੈਕਸੀ ਲੈਣੀ ਪਈ। ਟੈਕਸੀ ਡਰਾਈਵਰ ਨਾਲ ਗੱਲ ਕਰਨ ਵਿੱਚ ਉਸ ਨੂੰ ਮੁਸ਼ਕਲ ਆਈ ਕਿਉਂਕਿ ਉਸ ਦੀ ਅੰਗਰੇਜ਼ੀ ਕਮਜ਼ੋਰ ਸੀ। ਹੋਸਟਲ ਪਹੁੰਚ ਕੇ ਉਸਨੇ ਆਪਣੇ ਕਮਰੇ ਵਿੱਚ ਰਹਿ ਰਹੇ ਹੋਰ ਲੋਕਾਂ ਨੂੰ ਮਿਲਿਆ, ਇੱਕ ਚੀਨੀ ਕੁੜੀ ਅਤੇ ਇੱਕ ਕੈਨੇਡੀਅਨ। ਉਹ ਦੋਵੇਂ ਤੇਜ਼ੀ ਨਾਲ ਅੰਗਰੇਜ਼ੀ ਵਿੱਚ ਗੱਲਾਂ ਕਰ ਰਹੀਆਂ ਸਨ ਅਤੇ ਸਿਮਰਨ ਨੂੰ ਉਹਨਾਂ ਦੀ ਇੱਕ ਵੀ ਗੱਲ ਸਮਝ ਨਹੀਂ ਆ ਰਹੀ ਸੀ। ਉਸਨੇ ਕੋਸ਼ਿਸ਼ ਕੀਤੀ ਕਿ ਉਹ ਵੀ ਗੱਲਬਾਤ ਵਿੱਚ ਸ਼ਾਮਲ ਹੋਵੇ, ਪਰ ਉਸ ਦੀ ਟੁੱਟੀ-ਫੁੱਟੀ ਅੰਗਰੇਜ਼ੀ ਕਾਰਨ ਉਹ ਸਿਰਫ ਚੁੱਪ ਰਹਿ ਗਈ। ਇਸ ਤੋਂ ਇਲਾਵਾ ਉਸ ਨੂੰ ਖਾਣੇ ਦੀ ਸਮੱਸਿਆ ਨੇ ਵੀ ਪਰੇਸ਼ਾਨ ਕਰ ਦਿੱਤਾ। ਉੱਥੇ ਦਾ ਖਾਣਾ ਉਸ ਦੇ ਲਈ ਬਿਲਕੁਲ ਅਜਨਬੀ ਸੀ, ਨਾ ਸਵਾਦ ਸੀ, ਨਾ ਉਹ ਘਰ ਦੀਆਂ ਰੋਟੀਆਂ ਵਰਗਾ। ਉਸਨੇ ਸੋਚਿਆ ਕਿ ਉਹ ਆਪਣੇ ਲਈ ਖਾਣਾ ਬਣਾਵੇ, ਪਰ ਹੋਸਟਲ ਦੀ ਰਸੋਈ ਵਿੱਚ ਸਹੂਲਤਾਂ ਨਾ ਹੋਣ ਕਾਰਨ ਉਹ ਇਹ ਵੀ ਨਹੀਂ ਕਰ ਸਕੀ। ਇਹ ਸਭ ਦੇਖ ਕੇ ਸਿਮਰਨ ਦਾ ਮਨ ਉਦਾਸ ਹੋ ਗਿਆ। ਉਸਨੇ ਆਪਣੇ ਮਾਪਿਆਂ ਨੂੰ ਫੋਨ ਕੀਤਾ ਅਤੇ ਕਿਹਾ, "ਮੈਂ ਵਾਪਸ ਆਉਣਾ ਚਾਹੁੰਦੀ ਹਾਂ।" ਪਰ ਉਸਦੇ ਪਿਤਾ ਨੇ ਉਸ ਨੂੰ ਸਮਝਾਇਆ, "ਬੇਟੀ, ਤੂੰ ਇੱਥੇ ਆਪਣੇ ਸੁਪਨੇ ਲਈ ਆਈ ਹੈ, ਹੌਸਲਾ ਰੱਖ।" ਇਹ ਸੁਣ ਕੇ ਸਿਮਰਨ ਨੇ ਆਪਣੇ ਆਪ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ।
ਯੂਨੀਵਰਸਿਟੀ ਦਾ ਪਹਿਲਾ ਦਿਨ ਸਿਮਰਨ ਲਈ ਇੱਕ ਵੱਡੀ ਚੁਣੌਤੀ ਸੀ। ਕਲਾਸ ਵਿੱਚ ਪ੍ਰੋਫੈਸਰ ਤੇਜ਼ੀ ਨਾਲ ਅੰਗਰੇਜ਼ੀ ਵਿੱਚ ਲੈਕਚਰ ਦੇ ਰਿਹਾ ਸੀ ਅਤੇ ਸਿਮਰਨ ਨੂੰ ਜ਼ਿਆਦਾਤਰ ਸ਼ਬਦਾਂ ਦਾ ਅਰਥ ਹੀ ਨਹੀਂ ਸੀ ਪਤਾ। ਉਸਨੇ ਨੋਟਸ ਲਿਖਣ ਦੀ ਕੋਸ਼ਿਸ਼ ਕੀਤੀ, ਪਰ ਉਹ ਪਿੱਛੇ ਰਹਿ ਗਈ। ਕਲਾਸ ਖਤਮ ਹੋਣ ਤੋਂ ਬਾਅਦ ਜਦੋਂ ਉਸਨੇ ਆਪਣੇ ਕਲਾਸਮੇਟਸ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਉਹਨਾਂ ਨੂੰ ਉਸਦੀ ਗੱਲ ਸਮਝ ਨਹੀਂ ਆਈ। ਇੱਕ ਗਰੁੱਪ ਪ੍ਰੋਜੈਕਟ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਿਆ, ਪਰ ਉਸਦੇ ਸਾਥੀਆਂ ਨੇ ਉਸ ਨੂੰ ਜ਼ਿਆਦਾ ਤਵੱਜੋ ਨਹੀਂ ਦਿੱਤੀ। ਉਹਨਾਂ ਨੂੰ ਲੱਗਦਾ ਸੀ ਕਿ ਸਿਮਰਨ ਦੀ ਭਾਸ਼ਾ ਅਤੇ ਸਮਝ ਦੀ ਕਮੀ ਕਾਰਨ ਉਹ ਕੰਮ ਨਹੀਂ ਕਰ ਪਾਵੇਗੀ। ਇਹ ਸਭ ਸਿਮਰਨ ਲਈ ਬਹੁਤ ਦੁਖਦਾਈ ਸੀ। ਉਸ ਦੇ ਮਨ ਵਿੱਚ ਖਿਆਲ ਆਉਣ ਲੱਗੇ ਕਿ ਸ਼ਾਇਦ ਉਹ ਇੱਥੇ ਪੜ੍ਹਾਈ ਨਹੀਂ ਕਰ ਸਕੇਗੀ। ਉਸਨੇ ਸੋਚਿਆ ਕਿ ਵਾਪਸ ਪੰਜਾਬ ਚਲੇ ਜਾਣਾ ਹੀ ਬਿਹਤਰ ਹੈ। ਪਰ ਫਿਰ ਉਸਨੇ ਆਪਣੇ ਮਾਪਿਆਂ ਦੀਆਂ ਕੁਰਬਾਨੀਆਂ ਅਤੇ ਆਪਣੀ ਮਿਹਨਤ ਨੂੰ ਯਾਦ ਕੀਤਾ। ਉਸਨੇ ਆਪਣੇ ਆਪ ਨੂੰ ਸਮਝਾਇਆ, "ਮੈਂ ਇੱਥੇ ਹਾਰ ਨਹੀਂ ਮੰਨ ਸਕਦੀ।" ਇਸ ਤੋਂ ਬਾਅਦ ਉਸਨੇ ਫੈਸਲਾ ਕੀਤਾ ਕਿ ਉਹ ਆਪਣੀ ਅੰਗਰੇਜ਼ੀ ਸੁਧਾਰੇਗੀ ਅਤੇ ਪੜ੍ਹਾਈ ਵਿੱਚ ਪੂਰੀ ਮਿਹਨਤ ਕਰੇਗੀ। ਉਸਨੇ ਰੋਜ਼ਾਨਾ ਲਾਇਬ੍ਰੇਰੀ ਜਾਣਾ ਸ਼ੁਰੂ ਕੀਤਾ, ਅੰਗਰੇਜ਼ੀ ਕਿਤਾਬਾਂ ਪੜ੍ਹੀਆਂ ਅਤੇ ਆਪਣੇ ਸਾਥੀਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ। ਭਾਵੇਂ ਕਈ ਵਾਰ ਉਸ ਦੀ ਹੱਸੀ ਉਡਾਈ ਜਾਂਦੀ, ਪਰ ਉਸਨੇ ਹੌਸਲਾ ਨਹੀਂ ਛੱਡਿਆ। ਉਸ ਦੇ ਮਨ ਵਿੱਚ ਇੱਕ ਹੀ ਗੱਲ ਸੀ, ਉਹ ਆਪਣੇ ਸੁਪਨੇ ਨੂੰ ਸੱਚ ਕਰਕੇ ਹੀ ਰਹੇਗੀ। ਇੱਕ ਦਿਨ ਲਾਇਬ੍ਰੇਰੀ ਵਿੱਚ ਪੜ੍ਹਦੇ ਸਮੇਂ ਸਿਮਰਨ ਦੀ ਮੁਲਾਕਾਤ ਰਾਜ ਨਾਮ ਦੇ ਇੱਕ ਭਾਰਤੀ ਵਿਦਿਆਰਥੀ ਨਾਲ ਹੋਈ। ਰਾਜ ਵੀ ਪੰਜਾਬ ਤੋਂ ਸੀ ਅਤੇ 2 ਸਾਲ ਤੋਂ ਕੈਨੇਡਾ ਵਿੱਚ ਰਹਿ ਰਿਹਾ ਸੀ। ਉਸਨੇ ਸਿਮਰਨ ਦੀਆਂ ਮੁਸ਼ਕਲਾਂ ਨੂੰ ਸਮਝਿਆ ਅਤੇ ਉਸ ਦੀ ਮਦਦ ਕਰਨ ਦੀ ਪੇਸ਼ਕਸ਼ ਕੀਤੀ। ਉਸਨੇ ਕਿਹਾ, "ਤੂੰ ਮੇਰੇ ਨਾਲ ਅੰਗਰੇਜ਼ੀ ਦੀ ਪ੍ਰੈਕਟਿਸ ਕਰ ਸਕਦੀ ਹੈ।" ਸਿਮਰਨ ਨੂੰ ਇਹ ਸੁਣ ਕੇ ਬਹੁਤ ਖੁਸ਼ੀ ਹੋਈ। ਰਾਜ ਨੇ ਉਸ ਨੂੰ ਯੂਨੀਵਰਸਿਟੀ ਦੇ ਸਿਸਟਮ ਨੂੰ ਸਮਝਣ ਅਤੇ ਪੜ੍ਹਾਈ ਵਿੱਚ ਬਿਹਤਰ ਕਰਨ ਦੇ ਟਿਪਸ ਦਿੱਤੇ। ਇਸ ਤੋਂ ਇਲਾਵਾ ਉਸਨੇ ਸਿਮਰਨ ਨੂੰ ਭਾਰਤੀ Students ਐਸੋਸੀਏਸ਼ਨ ਨਾਲ ਜੋੜਿਆ, ਜਿੱਥੇ ਉਹ ਹੋਰ ਭਾਰਤੀ ਵਿਦਿਆਰਥੀਆਂ ਨੂੰ ਮਿਲ ਸਕਦੀ ਸੀ। ਇਸ ਨਾਲ ਸਿਮਰਨ ਨੂੰ ਇੱਕ ਅਜਿਹਾ ਸਹਾਰਾ ਮਿਲਿਆ ਜਿਸ ਨੇ ਉਸ ਦੇ ਮਨ ਨੂੰ ਸ਼ਾਂਤ ਕੀਤਾ। ਉਸ ਨੂੰ ਲੱਗਿਆ ਕਿ ਉਹ ਇੱਥੇ ਇਕੱਲੀ ਨਹੀਂ ਹੈ। ਰਾਜ ਦੀ ਮਦਦ ਨਾਲ ਉਸਨੇ ਆਪਣੀ ਅੰਗਰੇਜ਼ੀ ਤੇ ਕੰਮ ਕਰਨਾ ਸ਼ੁਰੂ ਕੀਤਾ। ਉਹ ਹੌਲੀ-ਹੌਲੀ ਆਪਣੇ ਕਲਾਸਮੇਟਸ ਨਾਲ ਗੱਲਬਾਤ ਕਰਨ ਲੱਗੀ ਅਤੇ ਕਲਾਸ ਵਿੱਚ ਵੀ ਬਿਹਤਰ ਪ੍ਰਦਰਸ਼ਨ ਕਰਨ ਲੱਗੀ। ਉਸ ਦੇ ਪ੍ਰੋਫੈਸਰਸ ਨੇ ਵੀ ਉਸ ਦੀ ਤਰੱਕੀ ਨੂੰ ਨੋਟਿਸ ਕੀਤਾ ਅਤੇ ਉਸ ਦੀ ਤਾਰੀਫ ਕੀਤੀ। ਸਿਮਰਨ ਦਾ ਆਤਮ-ਵਿਸ਼ਵਾਸ ਵਧਣ ਲੱਗਾ ਅਤੇ ਉਸ ਨੂੰ ਲੱਗਿਆ ਕਿ ਸ਼ਾਇਦ ਉਹ ਇਸ ਨਵੇਂ ਮੁਲਕ ਵਿੱਚ ਆਪਣੀ ਜਗ੍ਹਾ ਬਣਾ ਸਕਦੀ ਹੈ। ਪਰ ਅਜੇ ਵੀ ਉਸ ਦੇ ਸਾਹਮਣੇ ਬਹੁਤ ਸਾਰੀਆਂ ਚੁਣੌਤੀਆਂ ਸਨ ਅਤੇ ਉਸ ਨੂੰ ਪਤਾ ਸੀ ਕਿ ਇਹ ਸਫ਼ਰ ਆਸਾਨ ਨਹੀਂ ਹੋਵੇਗਾ।
ਸਿਮਰਨ ਦੀ ਸਕਾਲਰਸ਼ਿਪ ਸਿਰਫ ਉਸ ਦੀ ਟਿਊਸ਼ਨ ਫੀਸ ਨੂੰ ਕਵਰ ਕਰਦੀ ਸੀ, ਪਰ ਰਹਿਣ-ਸਹਿਣ ਦੇ ਖਰਚੇ ਉਸ ਨੂੰ ਖੁਦ ਸੰਭਾਲਣੇ ਪੈਂਦੇ ਸਨ। ਇਸ ਲਈ ਉਸਨੇ ਇੱਕ ਪਾਰਟ ਟਾਈਮ ਜੌਬ ਲੱਭਣ ਦਾ ਫੈਸਲਾ ਕੀਤਾ। ਉਸਨੇ ਕਈ ਥਾਵਾਂ ਤੇ ਅਪਲਾਈ ਕੀਤਾ, ਪਰ ਉਸ ਦੀ ਕਮਜ਼ੋਰ ਅੰਗਰੇਜ਼ੀ ਅਤੇ ਤਜਰਬੇ ਦੀ ਕਮੀ ਕਾਰਨ ਉਸ ਨੂੰ ਬਾਰ-ਬਾਰ ਨਾ ਸੁਣਨੀ ਪਈ। ਆਖਰਕਾਰ ਉਸ ਨੂੰ ਇੱਕ ਛੋਟੇ ਜਿਹੇ ਰੈਸਟੋਰੈਂਟ ਵਿੱਚ ਵੇਟਰੈਸ ਦੀ ਨੌਕਰੀ ਮਿਲ ਗਈ। ਪਰ ਇੱਥੇ ਵੀ ਮੁਸ਼ਕਲਾਂ ਉਸ ਦਾ ਪਿੱਛਾ ਨਹੀਂ ਛੱਡ ਰਹੀਆਂ ਸਨ। ਰੈਸਟੋਰੈਂਟ ਦੇ ਮਾਲਕ ਅਤੇ ਸਾਥੀ ਕਰਮਚਾਰੀ ਉਸ ਨਾਲ ਸਖਤ ਵਰਤਾਅ ਕਰਦੇ ਸਨ। ਕਈ ਵਾਰ ਉਸ ਨੂੰ ਨਸਲੀ ਟਿੱਪਣੀਆਂ ਸੁਣਨੀਆਂ ਪੈਂਦੀਆਂ। ਇੱਕ ਦਿਨ ਇੱਕ ਗਾਹਕ ਨੇ ਉਸ ਨੂੰ ਕਿਹਾ, "ਤੁਸੀਂ ਇੱਥੇ ਕੀ ਕਰ ਰਹੇ ਹੋ? ਵਾਪਸ ਆਪਣੇ ਦੇਸ਼ ਚਲੇ ਜਾਓ।" ਇਹ ਸ਼ਬਦ ਸਿਮਰਨ ਦੇ ਦਿਲ ਵਿੱਚ ਤੀਰ ਵਾਂਗ ਲੱਗੇ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ ਅਤੇ ਉਹ ਰੋਣ ਲੱਗੀ। ਉਸ ਨੂੰ ਲੱਗਿਆ ਕਿ ਸ਼ਾਇਦ ਉਹ ਇਸ ਮੁਲਕ ਵਿੱਚ ਕਦੇ ਵੀ ਆਪਣੀ ਜਗ੍ਹਾ ਨਹੀਂ ਬਣਾ ਸਕੇਗੀ। ਪਰ ਫਿਰ ਉਸਨੇ ਆਪਣੇ ਆਪ ਨੂੰ ਸੰਭਾਲਿਆ। ਉਸਨੇ ਸੋਚਿਆ ਕਿ ਉਹ ਇੱਥੇ ਆਪਣੇ ਸੁਪਨਿਆਂ ਲਈ ਆਈ ਹੈ ਅਤੇ ਕੁਝ ਲੋਕਾਂ ਦੀਆਂ ਗੱਲਾਂ ਉਸ ਦੇ ਹੌਸਲੇ ਨੂੰ ਨਹੀਂ ਤੋੜ ਸਕਦੀਆਂ। ਉਸਨੇ ਆਪਣੇ ਕੰਮ ਤੇ ਧਿਆਨ ਦਿੱਤਾ ਅਤੇ ਗਾਹਕਾਂ ਨੂੰ ਚੰਗੀ ਸੇਵਾ ਦੇਣ ਦੀ ਕੋਸ਼ਿਸ਼ ਕੀਤੀ। ਹੌਲੀ-ਹੌਲੀ ਉਸ ਦੀ ਮਿਹਨਤ ਨੂੰ ਦੇਖ ਕੇ ਉਸ ਦੇ ਸਾਥੀਆਂ ਦਾ ਵਰਤਾਅ ਵੀ ਬਦਲਣ ਲੱਗਾ। ਸਿਮਰਨ ਨੂੰ ਅਹਿਸਾਸ ਹੋਇਆ ਕਿ ਮਿਹਨਤ ਅਤੇ ਸਬਰ ਨਾਲ ਉਹ ਲੋਕਾਂ ਦੇ ਦਿਲ ਵੀ ਜਿੱਤ ਸਕਦੀ ਹੈ। ਇੱਕ ਰਾਤ ਜੌਬ ਤੋਂ ਵਾਪਸ ਆਉਂਦੇ ਸਮੇਂ ਸਿਮਰਨ ਬਹੁਤ ਥੱਕ ਗਈ ਸੀ। ਉਸ ਦਾ ਮਨ ਉਦਾਸ ਸੀ ਅਤੇ ਉਸਨੇ ਆਪਣੇ ਮਾਪਿਆਂ ਨੂੰ ਫੋਨ ਕੀਤਾ। ਰੋਂਦੇ ਹੋਏ ਉਸਨੇ ਕਿਹਾ, "ਮੈਂ ਹੋਰ ਨਹੀਂ ਸਹਿ ਸਕਦੀ, ਮੈਂ ਵਾਪਸ ਆਉਣਾ ਚਾਹੁੰਦੀ ਹਾਂ।" ਉਸ ਦੇ ਮਾਪਿਆਂ ਨੇ ਉਸ ਨੂੰ ਪਿਆਰ ਨਾਲ ਸਮਝਾਇਆ, "ਬੇਟੀ, ਅਸੀਂ ਤੇਰੇ ਲਈ ਦਿਨ-ਰਾਤ ਦੁਆਵਾਂ ਕਰਦੇ ਹਾਂ। ਥੋੜ੍ਹਾ ਹੌਸਲਾ ਰੱਖ।" ਪਰ ਸਿਮਰਨ ਦਾ ਮਨ ਨਹੀਂ ਮੰਨ ਰਿਹਾ ਸੀ। ਉਸ ਰਾਤ ਉਹ ਸੌਂ ਨਹੀਂ ਸਕੀ। ਉਸ ਦੇ ਮਨ ਵਿੱਚ ਘਰ ਦੀਆਂ ਯਾਦਾਂ, ਮਾਂ ਦੀਆਂ ਗਰਮ ਰੋਟੀਆਂ ਅਤੇ ਪਿਤਾ ਦੀਆਂ ਸਿੱਖਿਆਵਾਂ ਘੁੰਮ ਰਹੀਆਂ ਸਨ। ਉਸ ਨੂੰ ਲੱਗਿਆ ਕਿ ਉਹ ਇਸ ਸੰਘਰਸ਼ ਨੂੰ ਹੋਰ ਨਹੀਂ ਝੱਲ ਸਕਦੀ। ਅਗਲੇ ਦਿਨ ਉਸਨੇ ਫੈਸਲਾ ਕੀਤਾ ਕਿ ਉਹ ਆਪਣੇ ਪ੍ਰੋਫੈਸਰ ਨਾਲ ਗੱਲ ਕਰੇਗੀ ਅਤੇ ਪੜ੍ਹਾਈ ਛੱਡਣ ਬਾਰੇ ਦੱਸੇਗੀ। ਜਦੋਂ ਉਹ ਪ੍ਰੋਫੈਸਰ ਦੇ ਦਫ਼ਤਰ ਪਹੁੰਚੀ, ਤਾਂ ਉਹਨਾਂ ਨੇ ਉਸ ਨੂੰ ਬੜੇ ਪਿਆਰ ਨਾਲ ਸਮਝਾਇਆ, "ਸਿਮਰਨ, ਤੂੰ ਬਹੁਤ ਹੁਸ਼ਿਆਰ ਹੈ। ਤੇਰੇ ਵਿੱਚ ਬਹੁਤ ਸਮਰੱਥਾ ਹੈ। ਬਸ ਥੋੜ੍ਹਾ ਸਮਾਂ ਦੇ, ਸਭ ਠੀਕ ਹੋ ਜਾਵੇਗਾ।" ਪ੍ਰੋਫੈਸਰ ਦੀਆਂ ਇਹ ਗੱਲਾਂ ਸਿਮਰਨ ਦੇ ਦਿਲ ਨੂੰ ਛੋਹ ਗਈਆਂ। ਉਸਨੇ ਸੋਚਿਆ ਕਿ ਜੇ ਉਸ ਦੇ ਅਧਿਆਪਕ ਨੂੰ ਉਸ ਤੇ ਇੰਨਾ ਭਰੋਸਾ ਹੈ, ਤਾਂ ਉਸ ਨੂੰ ਵੀ ਆਪਣੇ ਆਪ ਤੇ ਵਿਸ਼ਵਾਸ ਕਰਨਾ ਚਾਹੀਦਾ ਹੈ। ਉਸ ਦਿਨ ਉਸਨੇ ਫਿਰ ਤੋਂ ਮਿਹਨਤ ਕਰਨ ਦਾ ਇਰਾਦਾ ਕੀਤਾ ਅਤੇ ਆਪਣੇ ਸੁਪਨੇ ਨੂੰ ਛੱਡਣ ਦਾ ਖਿਆਲ ਮਨ ਵਿੱਚੋਂ ਕੱਢ ਦਿੱਤਾ। ਇੱਕ ਦਿਨ ਯੂਨੀਵਰਸਿਟੀ ਵਿੱਚ ਇੱਕ ਸੈਮੀਨਾਰ ਹੋਇਆ, ਜਿੱਥੇ ਇੱਕ ਮਸ਼ਹੂਰ ਡਾਕਟਰ ਆਏ ਸਨ।
ਉਹ ਖੁਦ ਵੀ ਇੱਕ ਪ੍ਰਵਾਸੀ ਸਨ ਅਤੇ ਉਹਨਾਂ ਨੇ ਆਪਣੀ ਕਹਾਣੀ ਸਾਂਝੀ ਕੀਤੀ। ਉਹਨਾਂ ਦੱਸਿਆ ਕਿ ਕਿਵੇਂ ਉਹਨਾਂ ਨੇ ਸ਼ੁਰੂ ਵਿੱਚ ਭਾਸ਼ਾ, ਪੈਸੇ ਅਤੇ ਸੱਭਿਆਚਾਰ ਦੀਆਂ ਮੁਸ਼ਕਲਾਂ ਦਾ ਸਾਹਮਣਾ ਕੀਤਾ, ਪਰ ਹਾਰ ਨਾ ਮੰਨ ਕੇ ਉਹ ਸਫਲ ਹੋਏ। ਇਹ ਸੁਣ ਕੇ ਸਿਮਰਨ ਦੇ ਮਨ ਵਿੱਚ ਇੱਕ ਨਵੀਂ ਉਮੀਦ ਜਾਗੀ। ਉਸਨੇ ਸੋਚਿਆ, ਜੇ ਉਹ ਇੰਨੀਆਂ ਮੁਸ਼ਕਲਾਂ ਤੋਂ ਬਾਅਦ ਸਫਲ ਹੋ ਸਕਦੇ ਹਨ, ਤਾਂ ਮੈਂ ਵੀ ਕਰ ਸਕਦੀ ਹਾਂ। ਉਸ ਦਿਨ ਤੋਂ ਸਿਮਰਨ ਨੇ ਆਪਣੇ ਆਪ ਤੇ ਹੋਰ ਵੀ ਵਿਸ਼ਵਾਸ ਕਰਨਾ ਸ਼ੁਰੂ ਕਰ ਦਿੱਤਾ। ਉਸਨੇ ਆਪਣੀ ਪੜ੍ਹਾਈ ਤੇ ਪੂਰਾ ਧਿਆਨ ਲਗਾਇਆ ਅਤੇ ਜੌਬ ਤੇ ਵੀ ਚੰਗਾ ਪ੍ਰਦਰਸ਼ਨ ਕੀਤਾ। ਉਸਨੇ ਆਪਣੇ ਰੂਮਮੇਟਸ ਅਤੇ ਕਲਾਸਮੇਟਸ ਨਾਲ ਸੰਬੰਧ ਸੁਧਾਰਨ ਦੀ ਕੋਸ਼ਿਸ਼ ਕੀਤੀ। ਹੌਲੀ-ਹੌਲੀ ਉਹ ਸਭ ਦੇ ਦਿਲਾਂ ਵਿੱਚ ਜਗ੍ਹਾ ਬਣਾਉਣ ਲੱਗੀ। ਉਸ ਦੀ ਮਿਹਨਤ ਅਤੇ ਲਗਨ ਨੂੰ ਦੇਖ ਕੇ ਉਸ ਦੇ ਸਾਥੀਆਂ ਨੇ ਵੀ ਉਸ ਦੀ ਇੱਜ਼ਤ ਕਰਨੀ ਸ਼ੁਰੂ ਕਰ ਦਿੱਤੀ। ਸਿਮਰਨ ਨੂੰ ਅਹਿਸਾਸ ਹੋਇਆ ਕਿ ਮੁਸ਼ਕਲਾਂ ਤਾਂ ਜ਼ਿੰਦਗੀ ਦਾ ਹਿੱਸਾ ਹਨ, ਪਰ ਜੇ ਆਪਣੇ ਟੀਚੇ ਤੇ ਨਜ਼ਰ ਰੱਖੀ ਜਾਵੇ ਤਾਂ ਕੁਝ ਵੀ ਅਸੰਭਵ ਨਹੀਂ। ਇਸ ਪ੍ਰੇਰਣਾ ਨੇ ਉਸ ਦੇ ਜੀਵਨ ਨੂੰ ਬਦਲ ਦਿੱਤਾ ਅਤੇ ਉਹ ਆਪਣੇ ਸੁਪਨੇ ਵੱਲ ਹੋਰ ਵੀ ਮਜ਼ਬੂਤੀ ਨਾਲ ਵਧਣ ਲੱਗੀ। ਸਮੇਂ ਦੇ ਨਾਲ ਸਿਮਰਨ ਦੀ ਮਿਹਨਤ ਦਾ ਫਲ ਮਿਲਣ ਲੱਗਾ। ਉਸਨੇ ਆਪਣੇ ਪਹਿਲੇ ਸਾਲ ਦੇ ਇਮਤਿਹਾਨਾਂ ਵਿੱਚ ਸ਼ਾਨਦਾਰ ਨੰਬਰ ਲਏ ਅਤੇ ਯੂਨੀਵਰਸਿਟੀ ਦੀ ਡੀਨਜ਼ ਲਿਸਟ ਵਿੱਚ ਸ਼ਾਮਲ ਹੋ ਗਈ। ਇਸ ਤੋਂ ਇਲਾਵਾ ਉਸਨੇ ਇੱਕ ਰਿਸਰਚ ਪ੍ਰੋਜੈਕਟ ਵਿੱਚ ਹਿੱਸਾ ਲਿਆ, ਜਿਸ ਦੀ ਉਸਦੇ ਪ੍ਰੋਫੈਸਰ ਨੇ ਬਹੁਤ ਸ਼ਲਾਘਾ ਕੀਤੀ। ਉਸ ਨੂੰ ਇੱਕ ਨਾਮੀ ਹਸਪਤਾਲ ਵਿੱਚ ਇੰਟਰਨਸ਼ਿਪ ਦਾ ਮੌਕਾ ਮਿਲਿਆ, ਜਿੱਥੇ ਉਸਨੇ ਆਪਣੇ ਹੁਨਰ ਨੂੰ ਹੋਰ ਨਿਖਾਰਿਆ। ਉਸ ਦੇ ਜੌਬ ਤੇ ਵੀ ਤਰੱਕੀ ਹੋਈ। ਰੈਸਟੋਰੈਂਟ ਦੇ ਮਾਲਕ ਨੇ ਉਸ ਦੀ ਮਿਹਨਤ ਨੂੰ ਦੇਖ ਕੇ ਉਸ ਨੂੰ ਵੇਟਰੈਸ ਤੋਂ ਕੈਸ਼ੀਅਰ ਦੀ ਪੋਸਟ ਤੇ ਪ੍ਰਮੋਟ ਕਰ ਦਿੱਤਾ। ਸਿਮਰਨ ਦੀ ਸਫਲਤਾ ਨੇ ਉਸ ਦੇ ਮਾਪਿਆਂ ਦੇ ਚਿਹਰੇ ਤੇ ਖੁਸ਼ੀ ਲਿਆ ਦਿੱਤੀ। ਉਹਨਾਂ ਨੇ ਫੋਨ ਤੇ ਉਸ ਨੂੰ ਕਿਹਾ, "ਬੇਟੀ, ਸਾਨੂੰ ਤੇਰੇ ਤੇ ਮਾਣ ਹੈ।" ਸਿਮਰਨ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਪਰ ਇਹ ਖੁਸ਼ੀ ਦੇ ਹੰਝੂ ਸਨ। ਉਸ ਨੂੰ ਲੱਗਿਆ ਕਿ ਉਸ ਦੀਆਂ ਸਾਰੀਆਂ ਮੁਸ਼ਕਲਾਂ ਅਤੇ ਕੁਰਬਾਨੀਆਂ ਵਿਅਰਥ ਨਹੀਂ ਗਈਆਂ। ਉਸ ਦੀ ਸਫਲਤਾ ਨੇ ਉਸ ਨੂੰ ਇੱਕ ਨਵੀਂ ਪਛਾਣ ਦਿੱਤੀ। ਉਹ ਹੁਣ ਸਿਰਫ ਇੱਕ ਪੰਜਾਬੀ ਕੁੜੀ ਨਹੀਂ ਸੀ, ਸਗੋਂ ਇੱਕ ਅਜਿਹੀ ਲੜਕੀ ਸੀ ਜਿਸ ਨੇ ਆਪਣੀ ਮਿਹਨਤ ਨਾਲ ਸਭ ਨੂੰ ਪ੍ਰਭਾਵਿਤ ਕੀਤਾ। ਉਸ ਦੇ ਸਾਥੀ ਅਤੇ ਅਧਿਆਪਕ ਉਸ ਨੂੰ ਇੱਕ ਮਿਸਾਲ ਵਜੋਂ ਦੇਖਣ ਲੱਗੇ। ਸਿਮਰਨ ਨੇ ਸਿੱਖ ਲਿਆ ਸੀ ਕਿ ਜੇ ਦਿਲ ਵਿੱਚ ਲਗਨ ਹੋਵੇ ਤਾਂ ਕੋਈ ਵੀ ਮੁਸ਼ਕਲ ਰਾਹ ਨਹੀਂ ਰੋਕ ਸਕਦੀ। ਜਿਵੇਂ-ਜਿਵੇਂ ਸਿਮਰਨ ਆਪਣੇ ਜੀਵਨ ਵਿੱਚ ਅੱਗੇ ਵਧਦੀ ਗਈ, ਉਸਨੇ ਦੇਖਿਆ ਕਿ ਯੂਨੀਵਰਸਿਟੀ ਵਿੱਚ ਹੋਰ ਵੀ ਕਈ ਅੰਤਰਰਾਸ਼ਟਰੀ ਵਿਦਿਆਰਥੀ ਉਸੇ ਤਰ੍ਹਾਂ ਦੀਆਂ ਮੁਸ਼ਕਲਾਂ ਨਾਲ ਜੂਝ ਰਹੇ ਸਨ। ਉਸਨੇ ਸੋਚਿਆ ਕਿ ਜਿਵੇਂ ਰਾਜ ਨੇ ਉਸ ਦੀ ਮਦਦ ਕੀਤੀ ਸੀ, ਉਸੇ ਤਰ੍ਹਾਂ ਉਹ ਵੀ ਦੂਜਿਆਂ ਦੀ ਮਦਦ ਕਰ ਸਕਦੀ ਹੈ। ਇਸ ਲਈ ਉਸਨੇ ਭਾਰਤੀ Students ਐਸੋਸੀਏਸ਼ਨ ਵਿੱਚ ਇੱਕ ਮੈਂਟਰਿੰਗ ਪ੍ਰੋਗਰਾਮ ਸ਼ੁਰੂ ਕੀਤਾ। ਇਸ ਪ੍ਰੋਗਰਾਮ ਵਿੱਚ ਉਹ ਨਵੇਂ ਆਏ ਵਿਦਿਆਰਥੀਆਂ ਨੂੰ ਯੂਨੀਵਰਸਿਟੀ ਦੇ ਸਿਸਟਮ, ਅੰਗਰੇਜ਼ੀ ਭਾਸ਼ਾ ਅਤੇ ਸੱਭਿਆਚਾਰ ਬਾਰੇ ਸਮਝਾਉਂਦੀ ਸੀ।
ਉਸਨੇ ਆਪਣੇ ਤਜਰਬੇ ਸਾਂਝੇ ਕੀਤੇ ਅਤੇ ਉਹਨਾਂ ਨੂੰ ਹੌਸਲਾ ਦਿੱਤਾ। ਇਸ ਨਾਲ ਬਹੁਤ ਸਾਰੇ ਵਿਦਿਆਰਥੀਆਂ ਨੂੰ ਇੱਕ ਸਹਾਰਾ ਮਿਲਿਆ ਅਤੇ ਉਹ ਸਿਮਰਨ ਨੂੰ ਆਪਣਾ ਰੋਲ ਮਾਡਲ ਮੰਨਣ ਲੱਗੇ। ਉਸ ਦੇ ਪ੍ਰੋਫੈਸਰਸ ਅਤੇ ਕਲਾਸਮੇਟਸ ਨੇ ਵੀ ਉਸ ਦੀ ਇਸ ਪਹਿਲ ਦੀ ਸ਼ਲਾਘਾ ਕੀਤੀ। ਸਿਮਰਨ ਹੁਣ ਸਿਰਫ ਆਪਣੇ ਸੁਪਨਿਆਂ ਲਈ ਨਹੀਂ, ਸਗੋਂ ਦੂਜਿਆਂ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਵੀ ਕੰਮ ਕਰ ਰਹੀ ਸੀ। ਉਸ ਨੂੰ ਅਹਿਸਾਸ ਹੋਇਆ ਕਿ ਸਫਲਤਾ ਤਾਂ ਉਦੋਂ ਹੀ ਪੂਰੀ ਹੁੰਦੀ ਹੈ ਜਦੋਂ ਅਸੀਂ ਦੂਜਿਆਂ ਨੂੰ ਵੀ ਨਾਲ ਲੈ ਕੇ ਚੱਲੀਏ। ਇਸ ਕੰਮ ਨੇ ਉਸ ਦੇ ਜੀਵਨ ਨੂੰ ਇੱਕ ਨਵਾਂ ਮਕਸਦ ਦਿੱਤਾ ਅਤੇ ਉਹ ਹੋਰ ਵੀ ਮਜ਼ਬੂਤ ਹੋ ਗਈ। ਇੱਕ ਦਿਨ ਸਿਮਰਨ ਨੂੰ ਯੂਨੀਵਰਸਿਟੀ ਵੱਲੋਂ ਇੱਕ ਅਵਾਰਡ ਮਿਲਿਆ। ਇਹ ਅਵਾਰਡ ਉਸ ਦੀ ਸ਼ਾਨਦਾਰ ਪੜ੍ਹਾਈ ਅਤੇ ਸਮਾਜ ਸੇਵਾ ਲਈ ਸੀ। ਜਦੋਂ ਉਸਨੇ ਸਟੇਜ ਤੇ ਜਾ ਕੇ ਅਵਾਰਡ ਲਿਆ, ਤਾਂ ਉਸ ਦੀਆਂ ਅੱਖਾਂ ਵਿੱਚ ਹੰਝੂ ਸਨ। ਉਸਨੇ ਆਪਣੇ ਮਾਪਿਆਂ, ਰਾਜ ਅਤੇ ਆਪਣੇ ਪ੍ਰੋਫੈਸਰਸ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਉਸ ਦਾ ਸਾਥ ਦਿੱਤਾ। ਉਸਨੇ ਆਪਣੇ ਸੰਘਰਸ਼ ਦੀਆਂ ਗੱਲਾਂ ਸਾਂਝੀਆਂ ਕੀਤੀਆਂ ਅਤੇ ਕਿਹਾ, "ਮੈਂ ਇੱਕ ਛੋਟੇ ਜਿਹੇ ਪਿੰਡ ਤੋਂ ਇੱਥੇ ਤੱਕ ਪਹੁੰਚੀ ਹਾਂ, ਕਿਉਂਕਿ ਮੈਂ ਆਪਣੇ ਆਪ ਤੇ ਵਿਸ਼ਵਾਸ ਰੱਖਿਆ।" ਉਸ ਦੀ ਇਹ ਗੱਲ ਸੁਣ ਕੇ ਸਾਰੇ ਤਾੜੀਆਂ ਮਾਰਨ ਲੱਗੇ। ਸਿਮਰਨ ਦੀ ਸਫਲਤਾ ਹੁਣ ਸਿਰਫ ਉਸ ਦੀ ਨਹੀਂ, ਸਗੋਂ ਉਹਨਾਂ ਸਾਰਿਆਂ ਦੀ ਸੀ ਜੋ ਉਸ ਵਰਗੀਆਂ ਮੁਸ਼ਕਲਾਂ ਨਾਲ ਲੜ ਰਹੇ ਸਨ। ਉਸ ਦੀ ਕਹਾਣੀ ਨੇ ਬਹੁਤ ਸਾਰੇ ਵਿਦਿਆਰਥੀਆਂ ਨੂੰ ਪ੍ਰੇਰਿਤ ਕੀਤਾ। ਉਸਨੇ ਸਿੱਖ ਲਿਆ ਸੀ ਕਿ ਮੁਸ਼ਕਲਾਂ ਤਾਂ ਸਿਰਫ ਇੱਕ ਇਮਤਿਹਾਨ ਹੁੰਦੀਆਂ ਹਨ ਜੋ ਸਾਨੂੰ ਮਜ਼ਬੂਤ ਬਣਾਉਂਦੀਆਂ ਹਨ। ਉਸ ਦੇ ਮਾਪਿਆਂ ਨੂੰ ਉਸ ਤੇ ਮਾਣ ਸੀ ਅਤੇ ਉਸਨੇ ਵੀ ਆਪਣੇ ਪਿੰਡ ਦਾ ਨਾਮ ਰੌਸ਼ਨ ਕੀਤਾ। ਸਿਮਰਨ ਦੀ ਜਿੱਤ ਸਿਰਫ ਡਿਗਰੀ ਜਾਂ ਨੌਕਰੀ ਤੱਕ ਸੀਮਤ ਨਹੀਂ ਸੀ, ਸਗੋਂ ਇਹ ਉਸ ਦੇ ਹੌਸਲੇ ਅਤੇ ਸਬਰ ਦੀ ਜਿੱਤ ਸੀ। ਸਿਮਰਨ ਦੀ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਜ਼ਿੰਦਗੀ ਵਿੱਚ ਮੁਸ਼ਕਲਾਂ ਤਾਂ ਆਉਂਦੀਆਂ ਹੀ ਹਨ, ਪਰ ਜੇ ਅਸੀਂ ਆਪਣੇ ਆਪ ਤੇ ਵਿਸ਼ਵਾਸ ਰੱਖੀਏ ਅਤੇ ਹਾਰ ਨਾ ਮੰਨੀਏ, ਤਾਂ ਅਸੀਂ ਕਿਸੇ ਵੀ ਚੁਣੌਤੀ ਨੂੰ ਪਾਰ ਕਰ ਸਕਦੇ ਹਾਂ। ਉਸਨੇ ਸ਼ੁਰੂ ਵਿੱਚ ਭਾਸ਼ਾ, ਸੱਭਿਆਚਾਰ ਅਤੇ ਪੈਸੇ ਦੀਆਂ ਮੁਸ਼ਕਲਾਂ ਦਾ ਸਾਹਮਣਾ ਕੀਤਾ, ਪਰ ਉਸਨੇ ਹੌਸਲਾ ਨਹੀਂ ਛੱਡਿਆ। ਉਸ ਦੀ ਕਹਾਣੀ ਸਾਨੂੰ ਇਹ ਵੀ ਦੱਸਦੀ ਹੈ ਕਿ ਅਸੀਂ ਆਪਣੀਆਂ ਜੜ੍ਹਾਂ ਨੂੰ ਨਾ ਭੁੱਲੀਏ, ਪਰ ਨਵੇਂ ਵਾਤਾਵਰਣ ਵਿੱਚ ਢਲਣਾ ਵੀ ਸਿੱਖੀਏ। ਸਿਮਰਨ ਨੇ ਨਾ ਸਿਰਫ ਆਪਣੇ ਸੁਪਨੇ ਪੂਰੇ ਕੀਤੇ, ਸਗੋਂ ਦੂਜਿਆਂ ਦੇ ਸੁਪਨਿਆਂ ਲਈ ਵੀ ਰਾਹ ਖੋਲ੍ਹਿਆ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ। ਕਹਾਣੀ ਦੀ ਸਿੱਖਿਆ। ਇਸ ਕਹਾਣੀ ਦਾ ਸਬਕ ਇਹ ਹੈ ਕਿ ਆਪਣੇ ਆਪ ਤੇ ਵਿਸ਼ਵਾਸ ਰੱਖਣਾ ਅਤੇ ਮੁਸ਼ਕਲਾਂ ਦੇ ਸਾਹਮਣੇ ਹਾਰ ਨਾ ਮੰਨਣਾ ਸਫਲਤਾ ਦੀ ਕੁੰਜੀ ਹੈ। ਖਾਸ ਸੁਨੇਹਾ: ਸਾਨੂੰ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਲਈ ਮਿਹਨਤ ਕਰਨੀ ਚਾਹੀਦੀ ਹੈ ਅਤੇ ਕਦੇ ਵੀ ਆਪਣੇ ਟੀਚਿਆਂ ਤੋਂ ਪਿੱਛੇ ਨਹੀਂ ਹਟਣਾ ਚਾਹੀਦਾ।